ਬੀਬੀ ਸਾਡੀ ਕਰਨ ਡਈ ਆ ਸ਼ਾਪਿੰਗ ਆਸਟ੍ਰੇਲੀਆ ਦੇ ਵਿੱਚ। ਹੈਂ? ਹਾਂ, ਨਹੀਂ ਚੰਗੇ,
ਮੈਂ ਕਿਹਾ ਆ ਪਾ।
ਇਹ ਨਹੀਂ ਵਧੀਆ ਲੱਗਦੇ। ਚਲ ਅੱਜ ਫਿਰ ਹੋਰ ਕਿਸੇ ਦੁਕਾਨ ਤੇ ਚੱਲ ਜਾਂਦੇ ਆ। ਹੂੰ ਕਿਸੇ ਹੋਰ ਦੁਕਾਨ ਤੇ ਚੱਲ ਜਾਂਦੇ ਆ, ਉਹ ਵਧੀਆ ਹੋਣੀਆਂ ਦੁਕਾਨਾਂ।
ਫੋਟੋ ਲਾ ਲਾ ਪਾਈ ਜਾ ਕੇ ਬਾਅਦ ਬਾਅਦ। ਉਹ ਤੇ ਪਰਸ ਵੇਖਣ ਡਈ, ਵੇਖਿਆ ਹੀ ਨਹੀਂ ਉੱਥੇ।
ਹੈਂ?
ਪਰਸ ਵੇਖਣ ਡਈ, ਵੇਖਿਆ ਹੀ ਨਹੀਂ।
ਪਰਸ ਵੇਖ ਲੈਂਦੇ ਦੁਬਾਰਾ ਫਿਰ ਉਹ ਲੱਗੇ ਨਹੀਂ ਲੱਗਾ ਮੈਨੂੰ। ਪਰਸ ਉੱਥੇ ਵੇਖ ਲੈਂਦੇ।
ਆ ਵੀ ਵੇਲਾ ਬੀਬੀ ਕਿਸੇ ਹੋਰ ਦੇਸ਼ ਤੋਂ ਆਈ, ਉਹ ਬੁੱਢੜਾ ਬੁੱਢੜੀ ਆਵੇ, ਇਕੱਲੇ ਹੀ ਤੁਰੇ ਫਿਰਦੇ ਹੀ ਹੈਂ।
ਕੱਲੇ ਹੀ ਘੁੰਮਣ ਡਏ ਆ। ਆ ਬੀਬੀਆਂ ਨੇ ਪਾਈ ਜੈਕਟ ਆਹੋ।
ਹੂੰ, ਆਹੋ
ਲੰਬਾ ਜਿਹਾ ਕੋਟ ਪਾ ਕੇ ਇੰਡੀਆ ਜਾ, ਪਤਾ ਨਹੀਂ ਲੱਗੇ।
ਆਹੋ, ਪੋਤੇ ਨੇ ਸੱਦਿਆ ਸੀਗਾ।
ਆਹੋ, ਕਾਲਾ ਜਿਹਾ ਲੰਬਾ ਜਿਹਾ ਕੋਟ ਇੰਡੀਆ ਜਾ ਕੇ ਇਹਦਾ ਹਨੇਰੀ ਆ ਜਾਣੀ ਉਥੇ।
ਐਨਕ ਲਾ ਕੇ ਪਤਾ
ਹੂੰ,
ਐਨਕਾਂ ਲਾ ਕੇ ਜਾਊ, ਉਹਨਾਂ ਆਖਣਾ ਇਹ ਕਿੱਥੋਂ ਆ ਗਈ ਆ।
ਲੱਗੇ ਆਸਟ੍ਰੇਲੀਆ ਦੇ ਪੋਤੇ ਨੇ ਆਸਟ੍ਰੇਲੀਆ ਤੋਂ ਭੇਜਿਆ
ਆਹੋ,
ਬੇਪਛਾਣ ਪੋਤੇ ਨੇ ਵੀ ਬਦਲਤਾ ਵਾ।
ਵਾ।
ਪਾਪੇ ਨੇ ਬੜਾ ਖੁਸ਼ ਹੋਣਾ ਵੇਖ ਕੇ ਬੀਬੀ ਨੂੰ ਅੱਜ ਸੂਟ ਪਾ ਗਿਆ, ਜੈਕਟ ਪਾ ਕੇ।
ਕੋਟ ਪਾਈ ਵੇਖ।
ਪਾਪੇ ਨੇ ਲੈ ਲਿਆ ਉਹਨੂੰ, ਮੈਂ ਪਾਪੇ ਨੂੰ ਲੈ ਕੇ ਦਿੱਤੀ ਸੀ ਉਹਦੇ ਨਾਲ ਦੀ ਜੈਕਟ ਲੰਬੀ ਜੀ।
ਉਹ ਇਹਨਾਂ ਲਈ ਸੀ
ਉਹ ਆਂਦਾ ਮੈਂ ਪਾਈ ਨਹੀਂ, ਪਾਪਾ ਆਂਦਾ ਮੈਂ ਨਹੀਂ ਪਾਉਣੀ।
ਪਾਈ ਪਾਈ ਹੀ ਲਈ ਸੀ ਮੁੜ ਕੇ ਇਹਨਾਂ ਪਾਈ।
ਉਹ ਇਹ ਵਧੀਆ ਇਹਨਾਂ ਨੂੰ ਲੱਗਦੀਆਂ ਨਹੀਂ ਨਾ, ਮਤਲਬ ਬਾਹਰ ਦੀਆਂ ਹੁੰਦੀਆਂ ਲਿਫਾਫਾ ਜਿਹਾ।
ਮੰਮੀ ਆ ਉਹ ਪਾਉਂਦੀ ਰਹੀ ਹੈ ਨਾ ਜਦੋਂ ਜਾਂਦੀ ਸੀ।
ਉਹ ਤੇ ਬੰਦਿਆਂ ਵਾਲੀ ਸੀ ਜੈਕਟ।
ਅੱਛਾ ਅੱਛਾ। ਠੀਕ ਹੈ।
ਸੇਲਾਂ ਹੀ ਲੱਗੀਆਂ ਹੋਈਆਂ ਸਾਰੇ ਥਾਂ ਤੇ। ਵੇਖ ਲੈ ਬੀਬੀ, ਵੇਖ ਕਿਦਾਂ ਰੰਗ ਬਰੰਗੇ ਲੋਕ ਇੱਥੇ।
ਰੌਣਕਾਂ ਲੱਗੀਆਂ।
ਰਸ਼ ਹੀ ਬੜਾ ਵਾ।
ਕਿੱਦਾਂ ਦਾ ਲੱਗਣ ਡਿਆ ਤੈਨੂੰ ਇੱਥੇ
ਬੜਾ ਵਧੀਆ, ਬਹੁਤ ਸੋਹਣਾ।
ਆਪਣੇ?
ਵਧੀਆ ਨੀ ਲੱਗਣ ਦੀ।
ਉੱਥੇ ਵੀ ਵੇਖਣੀ ਚਾਹੀਦੀ ਆਹੋ।
ਆਹੋ। ਗੋਲੀਆਂ ਮੋਲੀਆਂ ਇੱਕ ਦੀਆਂ ਕਿ ਕਿੰਨੀਆਂ ਗੁੱਤਾਂ ਕੀਤੀਆਂ ਉਹ ਰੰਗ ਬਰੰਗੀਆਂ ਜਿਹੀਆਂ।
ਹਾਂ,
ਕਾਲੇ ਵੀ ਹੈਗੇ ਨਾ ਤੇ ਗੋਰੇ ਵੀ।
ਕਾਲੇ ਗੋਰੇ ਸਭ ਇੱਥੇ ਹੈਗੇ ਆ।
ਇਹ ਨਾ ਪੰਮੀ ਉਹਨੇ ਬੱਚੋ ਨੇ ਕੇ ਲਾਇਆ ਉੱਥੇ ਪਾਠ ਮਹੂਰਤ ਤੇ ਪੰਮੀ ਹੋਣੀ ਚਲੇ ਗਈਆਂ, ਉਹਨਾਂ ਨੂੰ ਵਾਲ ਖਿਲਾਰੇ ਮੰਗੇ ਦੀ ਵਹੁਟੀ ਨੇ।
ਹਾਂ। ਹਾਂ।
ਆਂਦੀ ਕਾਲੇ ਵੀ ਆ ਗਏ ਅੰਗਰੇਜ਼, ਕਾਲੇ ਅੰਗਰੇਜ਼ ਵੀ ਆਏ ਜੇ।
ਜਿਹੜੇ ਕਾਲੇ ਇਹਨਾਂ ਨੂੰ ਅੰਗਰੇਜ਼ ਨਹੀਂ ਕਹਿੰਦੇ।
ਉਹ ਹੈਗੀ ਵੀ ਏਦਾਂ ਦੀ ਉਹ ਮੰਗੀ ਦੀ ਵਹੁਟੀ ਨਾ।
ਆਹੋ, ਕੁੜੀ ਵੀ ਏਦਾਂ ਦੀ।
ਹੂੰ, ਰੰਗ ਉਹਦਾ ਕਾਲਾ। ਮੈਂ ਵੀ ਉੱਥੋਂ ਕੁਝ ਖਾ ਲੈਣਾ ਸੀ ਸਗੋਂ।
ਚਲ ਆ ਜਾਓ।